ਮੈਨੂੰ ਲੱਗਦਾ ਇਦਾਂ ਦੀ ਸਕ੍ਰਿਪਟ ਹੈ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ। ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥਾਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
ਕੈਰੀ ਔਨ ਜੱਟਾ ਫੋਰ ਵਾਸਤੇ ਵੀ ਤੁਸੀਂ ਆਏ ਸੀ ਕੋਈ?
ਜੀ ਜੀ ਕੈਰੀ ਔਨ ਜੱਟਾ ਫੋਰ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉਹ ਤਾਂ ਸ਼ੂਟ ਤੇ ਹੀ ਸੀਗੇ ਜੀ। ਪੰਜਾਬੀ ਇੰਡਸਟਰੀ ਨਾਲ ਭੱਲਾ ਸਾਹਿਬ ਦੇ ਬਹੁਤ ਸਾਹ ਨੇ ਔਰ ਬਹੁਤ ਪਿਆਰ ਤੇ ਬਹੁਤ ਨੇੜਤਾ ਸੀ ਸਾਰਿਆਂ ਨਾਲ। ਔਰ ਜਿੱਥੇ ਇੰਡਸਟਰੀ ਨੂੰ ਐਡਾ ਵੱਡਾ ਘਾਟਾ ਪਿਆ ਹੈ, ਮੈਨੂੰ ਲੱਗਦਾ ਸਾਰੇ ਪੰਜਾਬ ਨੂੰ ਹੀ ਘਾਟਾ ਪਿਆ ਹੈ। ਔਰ ਮਤਲਬ ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੇਡੀਅਨ, ਬੈਸਟ ਐਕਟਰ ਨੇ ਉਹ, ਤੇ ਸਾਡੇ ਲਈ ਤਾਂ ਸਾਡੇ ਫਾਦਰ ਸਮਾਨ ਨੇ, ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ ਤੇ ਬਹੁਤ ਮੰਦਭਾਗੀ ਗੱਲ ਹੋਈ। ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ, ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ ਫੋਰ ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਬਸ ਚਿੱਤ ਨਹੀਂ ਚੇਤਾ ਨਹੀਂ ਆ, ਤਾਂ ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਹੈ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਣਗੇ ਕਹਿੰਦੇ।
ਗਿੱਪੀ ਜੀ, ਤੁਸੀਂ ਖੁਸ਼ ਹੋਏ, ਫਾਦਰ ਦੀ ਫਿਗਰ ਤੁਸੀਂ ਕਿਹਾ ਉਹਨਾਂ ਨੂੰ ਕਿ
ਜੀ।
ਅੱਜ ਬਾਈ ਅਗਸਤ ਦਾ ਦਿਹਾੜਾ ਜਿਹੜਾ ਉਹ ਪੂਰੇ ਦੁਨੀਆ ਭਰ ਦੇ ਪੰਜਾਬੀਆਂ ਵਾਸਤੇ ਬਹੁਤ ਸ਼ੋਕ ਭਰੀ ਭਰੀ ਘੜੀ ਆ, ਜਦੋਂ ਪੰਜਾਬੀ ਇੰਡਸਟਰੀ ਦਾ ਉਹ ਲੈਜੈਂਡ, ਉਹ ਕਲਾਕਾਰ ਜਿਹੜਾ ਆਪਣੀ ਕ੍ਰੀਏਟੀਵਿਟੀ ਕਰਕੇ, ਆਪਣੀ ਜਿਹੜੀ ਵਿਲੱਖਣਤਾ ਕਰਕੇ ਦੁਨੀਆ ਭਰ ਚ ਕਮੇਡੀ ਦੇ ਵਰਲਡ ਨੂੰ ਬਹੁਤ ਚਮਕਾਇਆ, ਉਹ ਅੱਜ ਸਿਤਾਰਾ ਸਾਤੋਂ ਖੁੱਸ ਗਿਆ। ਪੂਰੇ ਪਰਿਵਾਰ ਵਾਸਤੇ, ਪੰਜਾਬੀਆਂ ਵਾਸਤੇ ਤੇ ਮੇਰੇ ਵਾਸਤੇ ਬਹੁਤ ਵੱਡਾ ਘਾਟਾ, ਕਿਉਂਕਿ ਪਿਛਲੇ ਅਠਤਾਲੀ ਸਾਲ ਤੋਂ ਅਸੀਂ ਦੋਸਤ ਆ ਤੇ ਜਦੋਂ ਲੋਕ ਕਹਿੰਦੇ ਸੀਗੇ ਕਿ ਜੋੜੀਆਂ ਬਹੁਤ ਬਣੀਆਂ, ਬਹੁਤ ਟੁੱਟਦੀਆਂ, ਤੇ ਭੱਲਾ ਤੇ ਬਾਲਾ ਜੋੜੀ ਹਮੇਸ਼ਾ ਕਾਇਮ ਆ। ਮੈਨੂੰ ਲੱਗਦਾ ਕਿ ਅੱਜ ਨਜ਼ਰ ਲੱਗ ਗਈ, ਜਿਹੜੀ ਜੋੜੀ ਆ ਅੱਜ ਟੁੱਟ ਗਈ। ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ, ਪਰ ਪਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਹਿਬ ਨੂੰ ਨਾਲ ਲੈ ਗਏ ਆ ਤੇ ਮੈਂ ਅੱਜ ਇਕੱਲਾ ਰਹਿ ਗਿਆ। ਉਹ ਇਸ ਕਰਕੇ ਸੀ ਵੀ ਦੋ ਹਜ਼ਾਰ ਚਾਰ ਨਵੰਬਰ ਦੇ ਵਿੱਚ ਅਸੀਂ ਡੀਐਮਸੀ ਲੁਧਿਆਣਾ 'ਚ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਹੋਇਆ ਸੀ, ਸਟੰਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ। ਅਸੀਂ ਕੈਨੇਡਾ ਜਾਣਾ ਸੀਗਾ। ਕੈਨੇਡਾ ਸਾਡੇ ਭਾਬੀ ਦੀ ਕਜ਼ਨ ਸਿਸਟਰ ਜਿਹੜੀ ਆ, ਉਹ ਥੋੜਾ ਜਿਹਾ ਇਹ ਢੰਗ ਨਾਲ ਗੱਲ ਅਚਾਨਕ ਕਹਿ ਗਈ, ਕਹਿੰਦੀ ਜੀਜਾ ਜੀ ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸੁਨੀਲ ਦੱਤ ਦੇ ਨਾਲ ਹੋਈ ਸੀ ਸੰਜੇ ਦੱਤ ਪਿਓ ਨੂੰ, ਤੇ ਉਹ ਤਾਂ ਮਰ ਗਿਆ ਜੀਜਾ ਜੀ। ਉਹ ਕਹਿੰਦੇ ਕੁੜੀਏ ਤੂੰ ਕੀ, ਕਹਿੰਦੀ ਮੈਂ ਬਚ ਗਿਆ, ਯਾਨੀ ਕਮੇਡੀ 'ਚ ਉਹ ਗੱਲ ਕਹਿ ਗਿਆ ਆਪਦੀ। ਪਰ ਕੁਐਸਚਨ ਇਹ ਹੈ ਵੀ ਭੱਲਾ ਸਾਹਿਬ ਨੇ ਜੋ ਕਮੇਡੀ ਪੈਦਾ ਕੀਤੀ ਆ, ਜੋ ਸਿੰਗਲ ਲਾਈਨਰ ਤੇ ਇੰਡਸਟਰੀ ਨੂੰ, ਜੋ ਉਹਨੇ ਤਕੀਆ ਕਲਾਮ ਸੀਗੇ, ਉਹ ਹਮੇਸ਼ਾ ਜਿੰਦੇ ਰਹਿਣਗੇ। ਭਾਵੇਂ jaswinder bhalla ਸਾਡੇ 'ਚ ਹੈ ਨਹੀਂਗੇ, ਪਰ ਉਹਨਾਂ ਦੀ ਜੋ ਦੇਣ ਹੈਗੀ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਫਿਲਮਾਂ ਨੂੰ, ਪੰਜਾਬੀ ਕਮੇਡੀ ਨੂੰ, ਉਹ ਹਮੇਸ਼ਾ ਕਾਇਮ ਰਹੂਗੀ।
ਸਰ, ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ, ਉਹਦੇ ਬਾਰੇ?
ਭੱਲਾ ਸਾਹਿਬ ਪਿਛਲੇ ਨਵੰਬਰ ਤੋਂ ਲਾ ਕੇ ਹੁਣ ਤੱਕ ਲਗਾਤਾਰ ਉਹਨਾਂ ਨੂੰ ਇੱਕ ਦੋ ਤਿੰਨ ਵਾਰੀ ਹੈਲਥ ਇਸ਼ੂ ਆਏ। ਸ਼ੂਗਰ ਦੀ ਇਸ਼ੂ ਦਾ ਕਰਕੇ ਉਹਨਾਂ ਨੂੰ ਪਹਿਲਾਂ ਹਾਰਟ ਦਾ ਇਸ਼ੂ ਆਇਆ, ਅਸੀਂ ਬਾਈਪਾਸ ਕਰਾ ਲਿਆ, ਬਿਲਕੁਲ ਠੀਕ ਹੋ ਗਏ। ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ, ਉਹ ਤੋਂ ਵੀ ਰਿਕਵਰ ਕਰ ਗਏ। ਪਰ ਜਿਹੜਾ ਪਰਸੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਦੁਬਾਰਾ ਹੋਈ, ਉਹਦੇ ਕਰਕੇ ਭੱਲਾ ਸਾਹਿਬ ਜਿਹੜੇ ਆ ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ 'ਚ, ਅਸੀਂ ਡਾਕਟਰਾਂ ਨੂੰ ਫੋਰਟਿਸ ਕਿਹਾ ਵੀ ਤੁਸੀਂ ਪਲੀਜ਼ ਆਪਰੇਸ਼ਨ ਕਰ ਦਿਓ। ਡਾਕਟਰ ਕਹਿੰਦੇ ਵੀ ਪੋਸੀਬਲ ਨਹੀਂ, ਇੰਨਾ ਬਲੱਡ ਉਹਨਾਂ ਦੇ ਬ੍ਰੇਨ 'ਚ ਫੈਲ ਗਿਆ। ਫਿਰ ਅਸੀਂ ਸੈਕੰਡ ਓਪੀਨੀਅਨ ਫੋਰਟੀ ਪੀਜੀ ਤੋਂ ਲਿਆ, ਮੈਂ ਹੈਦਰਾਬਾਦ ਸੀਗਾ, ਉੱਥੋਂ ਮੈਂ ਆਨਲਾਈਨ ਭੇਜ ਕੇ, ਡਾਕਟਰ ਕਹਿੰਦੇ ਵੀ ਸ਼ਰਮਾ ਜੀ ਪੋਸੀਬਲ ਨਹੀਂ ਆਪਰੇਸ਼ਨ, ਆਪਾਂ ਆਪਰੇਸ਼ਨ ਨਹੀਂ ਕਰ ਪਾਵਾਂਗੇ, ਤੁਸੀਂ ਦੁਆ ਕਰੋ ਹੁਣ ਭੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ। ਤੇ ਸਵੇਰੇ ਚਾਰ ਵਜੇ ਸਾਨੂੰ ਅਲਵਿਦਾ ਕਹਿ ਗਿਆ।
ਆਖਰੀ ਗੱਲਬਾਤ ਕਦੋਂ?
ਮੈਂ ਹੈਦਰਾਬਾਦ ਜਾਣ ਤੋਂ ਪਹਿਲਾਂ ਟਿਊਜ਼ਡੇ ਨੂੰ ਘਰ ਆਇਆ, ਮੈਂ ਮਿਲ ਕੇ ਗਿਆ, ਮੈਂ ਕਿਹਾ ਭੱਲਾ ਸਾਹਿਬ ਮੈਂ ਦੋ ਤਿੰਨ ਦਿਨ ਲਈ ਸਰਕਾਰੀ ਕੰਮ ਹੈਦਰਾਬਾਦ ਜਾ ਰਿਹਾ ਤੇ ਮੈਂ ਸ਼ੁੱਕਰਵਾਰ ਨੂੰ ਮੁੜ ਆਉਣਾ ਹੈਗਾ, ਤੇ ਕਹਿੰਦੇ ਤੂੰ ਜਲਦੀ ਆ ਜੀ। ਪਰ ਉਹਨਾਂ ਦੀ ਜਿਹੜੀ ਭਾਵਨਾ ਸੀ ਉਹ ਤੋਂ ਮੈਨੂੰ ਲੱਗ ਰਿਹਾ ਸੀਗਾ ਕਿ ਉਹ ਜਿਹਨਾਂ ਆਕਾਸ਼ਬਾਣੀ ਹੋ ਰਹੀ ਸੀ ਉਹਨਾਂ ਨੂੰ, ਉਹਨਾਂ ਨੇ ਇਮੋਸ਼ਨਲ ਹੋ ਕੇ ਮੈਨੂੰ ਵਿਦਾ ਕੀਤਾ ਤੇ ਮੈਂ ਸ਼ੁੱਕਰਵਾਰ ਆਉਣਾ ਸੀ, ਪਰ ਵੀਰਵਾਰ ਰਾਤ ਨੂੰ ਬਾਰਾਂ ਵਜੇ ਪਹੁੰਚ ਗਿਆ ਕਿਉਂਕਿ ਮੈਨੂੰ ਪਤਾ ਲੱਗਿਆ ਸੀ ਹਸਪਤਾਲ ਦਾਖਲ ਆ, ਤੇ ਸਵੇਰੇ ਚਾਰ ਵਜੇ ਉਹ ਸਾਡਾ ਸਾਥ ਛੱਡ ਗਿਆ।
ਬੱਤੀ ਸੈਕਟਰ ਲੱਗੇ ਚੰਡੀਗੜ੍ਹ।
ਨਹੀਂ, ਫੋਰਟੀ ਸਰ।
ਨਹੀਂ, ਚਾਲੀ ਹਸਪੀਟਲ, ਚਾਲੀ। ਹਾਂਜੀ।
ਕੈਰੀ ਔਨ ਜੱਟਾ ਚਾਰ ਨੂੰ ਆਉਂਦੀਆਂ ਦੀ ਤਿਆਰੀਆਂ ਚੱਲ ਰਹੀਆਂ ਸੀ।
ਸਮੀਪ ਕੰਗ ਜੀ ਕੁਝ ਦਿਨ ਪਹਿਲਾਂ ਬੀਨੂ ਢਿੱਲੋਂ ਜੀ ਘਰ ਆਏ ਆ, ਉਹਨਾਂ ਨੇ ਕਿਹਾ ਭੱਲਾ ਸਾਹਿਬ ਕੈਰੀ ਜੱਟਾ ਚਾਰ ਦੀ ਤਿਆਰੀ ਕਰਦੇ ਆ। ਬੜੇ ਖੁਸ਼ ਖੁਸ਼ ਹੋ ਗਏ, ਚਿਹਰੇ ਤੇ ਰੌਣਕ ਆ ਗਈ। ਕਹਿੰਦੇ ਉਹ ਕਹਿੰਦੇ ਵੀਲ ਚੇਅਰ ਤੇ ਕੰਮ ਕਰੋਗੇ? ਕਹਿੰਦੇ ਨਹੀਂ, ਮੈਂ ਖੜਾ ਹੋ ਕੇ ਦਿਖਾਇਆ। ਕਹਿੰਦੇ ਪੌੜੀ ਚੜ੍ਹ ਕੇ ਦਿਖਾਉਣਾ। ਪੂਰੇ ਕਾਇਮ ਹੋ ਰਹੇ ਸੀਗੇ। ਸਾਨੂੰ ਸੀਗਾ ਵੀ ਕੈਰੀ ਜੱਟਾ ਚਾਰ ਚ ਭੱਲਾ ਜੀ ਦੇਖਾਂਗੇ। ਈਵਨ ਦਿਲਜੀਤ ਦੋਸਾਂਝ ਜੀ ਦਾ ਫੋਨ ਆਇਆ ਸੀਗਾ ਕਿ ਮੈਂ ਅਹ, ਜੱਟਾ ਜੂਲੀਅਟ ਤਿੰਨ ਜਿਹੜੀ ਆ ਜਾਂ ਸਰ- ਅਹ, ਸਰਦਾਰ ਜੀ ਤਿੰਨ ਆ, ਉਹਦੇ ਵਿੱਚ ਮੈਂ ਲੈਣਾ ਤਾਂ ਭੱਲਾ ਜੀ। ਤੇ ਭੱਲਾ ਜੀ ਕਹਿੰਦੇ ਮੈਂ ਕਾਇਮ ਹੋ ਜਾਵਾਂ, ਮੈਂ ਤੁਹਾਡੇ ਨਾਲ ਕੰਮ ਕਰੂੰਗਾ, ਪਰ ਕੁਦਰਤ ਨਹੀਂ ਮਨਜ਼ੂਰ ਸੀ। ਦੁਨੀਆ ਭਰ ਤੋਂ ਸਾਨੂੰ ਕਾਲ ਆ ਰਹੀ ਸੀ ਛਣਕਾਟਾ ਪੇਸ਼ ਕਰੋ, ਤੇ ਭੱਲਾ ਜੀ ਦਾ ਮਨ ਵੀ ਬਣ ਗਿਆ ਸੀ, ਮੇਰਾ ਮਨ ਵੀ ਬਣ ਗਿਆ ਸੀਗਾ। ਸਾਡੇ ਕੁਝ ਰਾਈਟਰਾਂ ਨੇ ਕਹਿ ਵੀ ਦਿੱਤਾ ਸੀਗਾ ਕਿ ਅਸੀਂ ਛਣਕਾਟਾ ਨੂੰ ਵੱਖਰੇ ਰੂਪ 'ਚ ਲੈ ਕੇ ਆਵਾਂਗੇ। ਅਸੀਂ ਤਿਆਰੀ ਕਰ ਰਹੇ ਸੀਗੇ।
ਉਦੋਂ ਵੀ ਲੋਕ ਸੁਣ ਕੇ ਹੱਸਦੇ ਸੀ। ਫਿਰ ਉਹਨਾਂ ਨੇ ਫਿਲਮਾਂ ਵੱਲ ਰੁਖ ਕੀਤਾ, ਉਦੋਂ ਵੀ ਉਹ ਕਾਮਯਾਬ ਕਮੇਡੀਅਨ ਦੀ ਕਮੇਡੀਅਨ ਰਹੇ। ਔਰ ਹਮੇਸ਼ਾ ਹੀ ਜਦੋਂ ਵੀ ਉਹਨਾਂ ਨੂੰ ਮਿਲਦੇ ਸੀਗੇ, ਮੈਂ ਉਹਨਾਂ ਦੇ ਚਿਹਰੇ ਤੇ ਕਦੇ ਉਦਾਸੀ ਨਹੀਂ ਵੇਖੀ। ਮੈਂ ਜਦੋਂ ਵੀ ਉਹਨਾਂ ਨੂੰ ਮਿਲਿਆ, ਉਹਨਾਂ ਦੀ ਮਹਿਫਿਲ ਹਮੇਸ਼ਾ ਬੜੀ ਜਗਮਗ ਕਰਦੀ ਸੀਗੀ, ਮਤਲਬ ਹੱਸਦੇ ਸੀ, ਹਸਾਉਂਦੇ ਸੀ ਔਰ ਹਰ ਗੱਲ ਉਹਨਾਂ ਨੇ ਜਿਹੜੀ ਕਰਨੀ ਉਹ ਬੜੀ ਮਤਲਬ ਮਜ਼ਾਕ ਦੇ ਲਹਿਜ਼ੇ 'ਚ ਕਰਨੀ। ਤੇ ਮਤਲਬ ਇੱਕਦਮ ਅੱਜ ਸਵੇਰੇ ਪਤਾ ਲੱਗਾ ਤੇ ਬੜਾ ਮਨ ਦੁਖੀ ਹੋਇਆ, ਬਹੁਤ ਮਨ ਭਰਾ ਅੱਜ, ਕਿਉਂਕਿ ਭੱਲਾ ਸਾਹਿਬ ਅਹ, ਜਿੱਡੇ ਵੱਡੇ ਆਰਟਿਸਟ ਸੀਗੇ, ਉਸ ਤੋਂ ਵੀ ਵੱਡੇ ਇਨਸਾਨ ਸੀਗੇ ਉਹ। ਆਪ ਆਪ ਤੋਂ ਛੋਟਿਆਂ ਨੂੰ ਹਮੇਸ਼ਾ ਸਪੋਰਟ ਕਰਦੇ ਸੀ। ਅਸੀਂ ਇੱਕ ਫਿਲਮ ਕੀਤੀ ਸੀ ਮਾਈਸੈਲਫ ਪੇਂਡੂ, ਤੇ ਮੈਂ ਕਈ ਵਾਰੀ ਪੁੱਛਣਾ, ਭੱਲਾ ਸਾਹਿਬ ਬੜੀ ਈਜ਼ੀਲੀ ਕਰ ਜਾਂਦੇ ਹੋ ਤੁਸੀਂ ਆਹ ਚੀਜ਼ਾਂ? ਤੇ ਉਹ ਕਹਿੰਦੇ ਪੁੱਤ ਤਜਰਬਾ ਹੁੰਦਾ ਇਹ। ਤੇ ਉਹਨਾਂ ਨੇ ਦੱਸਣਾ ਕਿ ਭਈ ਐ ਐਦਾਂ ਨਹੀਂ, ਐਦਾਂ ਡਾਇਲੌਗ ਬੋਲ। ਤੇ ਮਤਲਬ ਉਹਨਾਂ ਨੇ ਕਦੇ ਵੀ ਆਪ ਤੋਂ ਛੋਟੇ ਆਰਟਿਸਟ ਨੂੰ ਕਦੀ ਛੋਟਾ ਮਹਿਸੂਸ ਨਹੀਂ ਕਰਾਇਆ ਸੀ। ਉਹ ਆਪ ਛੋਟੇ ਬਣ ਕੇ ਅਗਲੇ ਨੂੰ ਵੱਡਾ ਮਹਿਸੂਸ ਕਰਾਉਂਦੇ ਸੀ ਹਮੇਸ਼ਾ। ਸੋ ਬਹੁਤ ਵਧੀਆ ਸ਼ਖਸੀਅਤ ਸੀਗੇ ਭੱਲਾ ਸਾਹਿਬ। ਆਪਣੇ ਕੰਮ ਨਾਲ ਹਮੇਸ਼ਾ ਸਾਡੇ ਸਾਰਿਆਂ ਦੇ ਦਿਲਾਂ 'ਚ ਵਸਦੇ ਰਹਿਣਗੇ। ਪਰਮਾਤਮਾ ਉਹਨਾਂ ਨੂੰ ਹਮੇਸ਼ਾ ਹੀ ਅ, ਆਪਣੇ ਚਰਨੀ ਨਿਵਾਸ ਦੇਵੇ। ਔਰ ਮੈਂ ਫਿਰ ਇੱਕ ਵਾਰੀ ਕਹੂੰਗਾ ਕਿ ਭੱਲਾ ਸਾਹਿਬ ਇੱਕ ਵਾਰੀ ਫੇਰ ਆਉਣ jaswinder bhalla ਬਣ ਕੇ ਤੇ ਸਾਨੂੰ ਸਾਰਿਆਂ ਨੂੰ ਐਂਟਰਟੇਨ ਕਰਨ। ਬਹੁਤ ਮੁਲਾਕਾਤਾਂ ਮੇਰੀਆਂ, ਮੇਰੀ ਪਹਿਲੀ ਮੁਲਾਕਾਤ ਉਹਨਾਂ ਦੇ ਨਾਲ ਛਣ- ਅ, ਲਗਭਗ ਅ, ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਇੱਕ ਉਹਨਾਂ ਦਾ ਛਣਕਾਟਾ ਆਇਆ ਸੀਗਾ। ਉਦੋਂ ਮੇਰੀ ਐਲਬਮ ਆਈ ਸੀਗੀ, ਅ, ਪਹਿਲੀ ਦੂਸਰੀ ਐਲਬਮ ਹੋਏਗੀ, ਤੇ ਉਦੋਂ ਉਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ, ਕਿਉਂਕਿ ਉਹਨਾਂ ਦੀ ਐਲਬਮ ਦੇ ਵਿੱਚ ਮੇਰੇ ਅ, ਗਾਣੇ ਦੀਆਂ ਕੁਝ ਸਤਰਾਂ ਸੀਗੀਆਂ, ਅ, ਘੁਮਾਣ ਸਾਹਿਬ ਉਹਨਾਂ ਨੇ ਮੈਂਸ਼ਨ ਕੀਤੀਆਂ, ਤੇ ਉਦੋਂ ਮੈਨੂੰ ਉਹਨਾਂ ਨੇ ਵਧਾਈ ਦਿੱਤੀ ਸਪੈਸ਼ਲ। ਉਦੋਂ ਅ, ਸਾਡਾ ਤਾਂ ਬਿਲਕੁਲ ਸ਼ੁਰੂਆਤ ਸੀਗੇ ਔਰ ਉਹ ਐਸਟੈਬਲਿਸ਼ਡ ਆਰਟਿਸਟ ਸੀਗੇ, ਪਰ ਫਿਰ ਵੀ ਉਹਨਾਂ ਨੇ ਅ, ਮੈਨੂੰ ਉਦੋਂ ਬਹੁਤ ਹੌਸਲਾ ਦਿੱਤਾ ਕਿ ਪੁੱਤਰ ਤੇਰੀ ਆਵਾਜ਼ ਬਹੁਤ ਵਧੀਆ ਤੇ ਤੂੰ ਬਹੁਤ ਅੱਗੇ ਜਾਏਗਾ। ਸੋ ਭੱਲਾ ਸਾਹਿਬ ਬਹੁਤ ਪਹਿਲਾਂ ਤੋਂ ਐਸੋਸੀਏਟਡ ਰਹੇ ਨੇ ਸਾਡੇ ਨਾਲ, ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹਨਾਂ ਨੇ ਕਦੀ ਛੋਟਾ ਵੱਡਾ ਨਹੀਂ ਦੇਖਿਆ, ਉਹਨਾਂ ਨੇ ਹਮੇਸ਼ਾ ਛੋਟਿਆਂ ਨੂੰ ਜ਼ਿਆਦਾ ਸਪੋਰਟ ਕੀਤਾ ਹਮੇਸ਼ਾ।
ਹਮੇਸ਼ਾ ਆਪਾਂ ਇੱਕ ਸੀਨੀਅਰਿਟੀ ਦਾ ਜ਼ਿਕਰ ਕਰਦੇ ਹੁੰਦੇ ਹਾਂ, ਲੇਕਿਨ ਅਜਿਹੇ ਸੀਨੀਅਰਸ ਹੋਣ ਤੇ ਕਿੰਨਾ ਕੁਝ ਸਿੱਖਣ ਨੂੰ ਮਿਲਦਾ ਹੈ ਉਹਨਾਂ ਤੋਂ।
ਜੀ।
ਤੁਸੀਂ ਕੀ ਕੁਝ
ਆਬਵੀਅਸਲੀ ਉਹ ਸਾਡੇ ਸਾਡੇ ਫਾਦਰ ਫਿਗਰ ਸੀਗੇ, ਸਾਡੇ ਲਈ ਬਾਪ ਦੇ ਸਮਾਨ ਸੀਗੇ। ਉਹਨਾਂ ਨੇ ਹਮੇਸ਼ਾ ਅਹ, ਹਮੇਸ਼ਾ ਤੁਹਾਨੂੰ ਦੱਸਿਆ ਕਿ ਵੀ ਉਹਨਾਂ ਨੇ ਚੰਗੀਆਂ ਚੀਜ਼ਾਂ ਸਾਨੂੰ ਦੱਸੀਆਂ, ਜਿੰਨੀ ਕਿ ਉਹਨਾਂ ਦੇ ਨਾਲ ਕੰਪਨੀ ਰਹੀ ਮੇਰੀ। ਅਹ, ਔਰ ਮੋਰ ਓਵਰ ਕੀ ਹੈ, ਟੈਲੈਂਟਡ ਬਹੁਤ ਸੀਗੇ, ਆਪਣੇ ਡਾਇਲੌਗ ਉਹ ਆਪ ਲਿਖਦੇ ਸੀਗੇ। ਉਹਨਾਂ ਨੇ ਜਿੰਨੇ ਵੀ ਉਹਨਾਂ ਦੇ ਹਿੱਟ ਡਾਇਲੌਗ ਸੀਗੇ, ਤੁਸੀਂ ਜਿੰਨੇ ਵੀ ਮਤਲਬ ਤੁਹਾਡੇ ਜ਼ਿਹਨ 'ਚ ਇਸ ਵੇਲੇ ਆਉਂਦੇ ਹੋਣਗੇ, ਉਹ ਸਾਰੇ ਉਹਨਾਂ ਦੇ ਆਪਣੇ ਲਿਖੇ ਹੋਏ ਡਾਇਲੌਗ ਸੀਗੇ, ਕਿਉਂਕਿ ਮੈਂ ਅੱਖੀਂ ਵੇਖੀਆਂ ਚੀਜ਼ਾਂ। ਛਣਕਾਟਾ ਪੂਰਾ ਦਾ ਪੂਰਾ ਉਹ ਆਪ ਲਿਖਦੇ ਸੀਗੇ। ਸੋ ਪਰਮਾਤਮਾ ਨੇ ਉਹਨਾਂ ਨੂੰ ਬਹੁਤ ਨਿਵਾਜਿਆ ਸੀਗਾ, ਬਸ ਜੇ ਨਹੀਂ ਉਹਨਾਂ ਨੂੰ ਕੁਛ ਨਿਵਾਜਿਆ ਤੇ ਉਹ ਉਮਰ ਥੋੜੀ ਦਿੱਤੀ ਉਹਨਾਂ ਨੂੰ ਬਹੁਤ, ਮਤਲਬ ਮੈਂ ਬਹੁਤੀ ਉਮਰ ਨਹੀਂ ਮੰਨਦਾ, ਸੱਠ ਪੈਂਹਠ ਸਾਲ ਕੋਈ ਜ਼ਿਆਦਾ ਉਮਰ ਨਹੀਂ ਹੈ, ਬਟ ਉਹ ਸਾਡੇ 'ਚ ਨਹੀਂ ਰਹੇ ਅੱਜ।
ਆਪਣੇ ਕੰਮ ਨਾਲ ਹਮੇਸ਼ਾ ਸਾਡੇ ਦਿਲਾਂ 'ਚ ਰਹਿਣਗੇ।
ਤੁਹਾਡੀ ਆਖਰੀ ਗੱਲਬਾਤ ਕਦੋਂ ਹੋਈ ਸੀ? ਕੀ ਗੱਲਬਾਤ ਹੋਈ? ਮੁਲਾਕਾਤ ਕਦੋਂ ਹੋਈ?
ਕਾਫੀ ਸਮ ਸਾਲ ਪਹਿਲਾਂ ਉਹਨਾਂ ਦੀ ਫੈਮਿਲੀ ਚੋਂ ਕਿਸੇ ਦੀ ਡੈਥ ਹੋ ਗਈ ਸੀ, ਉਦੋਂ ਮੈਂ ਆਇਆ ਸੀ। ਡੇਢ ਡੇਢ ਦੋ ਸਾਲ ਹੋ ਗਏ, ਕਿਉਂਕਿ ਮੈਂ ਵੀ ਹੁਣ ਕੈਨੇਡਾ ਰਹਿਣ ਕਰਕੇ, ਤੇ ਉਹ ਬਹੁਤੀ ਅੱਜ ਕੱਲ੍ਹ ਫੋਨ ਤੇ ਗੱਲ ਨਹੀਂ ਕਰਦੇ ਸੀਗੇ, ਕਿਉਂਕਿ ਥੋੜੇ ਬਿਮਾਰ ਚੱਲ ਰਹੇ ਸੀਗੇ ਔਰ ਉਹ ਬਹੁਤੀ ਚੀਜ਼ ਇਸ ਚੀਜ਼ ਨੂੰ ਡਿਸਕਸ ਨਹੀਂ ਕਰਨਾ ਚਾਹੁੰਦੇ ਸੀ ਕਦੀ, ਕਿਉਂਕਿ ਉਹ ਉਹ ਚਾਹੁੰਦੇ ਨਹੀਂ ਸੀਗੇ ਕਿ ਮਤਲਬ ਮੇਰੀ ਮੇਰੀ ਬਿਮਾਰੀ ਨੂੰ ਲੈ ਕੇ ਕੋਈ ਉਦਾਸ ਹੋਵੇ। ਮੈਂ ਤੁਹਾਨੂੰ ਦੱਸਿਆ ਨਾ ਕਿ ਉਹ ਜਿੰਨੀ ਵਾਰੀ ਵੀ ਮਿਲੇ ਆ, ਕਦੀ ਉਹਨਾਂ ਦੇ ਚਿਹਰੇ ਤੇ ਮੈਨੂੰ ਉਦਾਸੀ ਨਜ਼ਰ ਨਹੀਂ ਆਈ। ਜਿੰਨੀ ਵਾਰੀ ਵੀ ਮੈਂ ਘਰੇ ਇੱਥੇ ਬੈਠੇ ਸੀਗੇ, ਜਿੱਥੇ ਅੱਜ ਡਰਾਇੰਗ ਰੂਮ 'ਚ ਅੱਜ ਉਹਨਾਂ ਦੇ ਅਸੀਂ ਇਸ ਮੌਕੇ ਤੇ ਪਹੁੰਚੇ ਹਾਂ, ਮੈਂ ਸਾਲ ਡੇਢ ਸਾਲ ਪਹਿਲਾਂ ਇੱਥੇ ਬੈਠੇ, ਮਤਲਬ ਆਇਆ ਮੈਂ ਦਸ ਮਿੰਟ ਲਈ ਸੀਗਾ ਔਰ ਮੈਨੂੰ ਲੱਗਦਾ ਡੇਢ ਦੋ ਘੰਟੇ ਉਹਨਾਂ ਨੇ ਮਤਲਬ ਇਹੋ ਜਿਹੀਆਂ ਗੱਲਾਂ ਛੇੜ ਲਈਆਂ ਕਿ ਅਸੀਂ ਡੇਢ ਦੋ ਘੰਟਾ ਪਤਾ ਨਹੀਂ ਲੱਗਿਆ ਕਿੱਧਰ ਚਲੇ ਗਏ। ਸੋ ਉਹਨਾਂ ਦੀ ਇੱਦਾਂ ਦੀ ਕੰਪਨੀ ਹੁੰਦੀ ਸੀ। ਭੱਲਾ ਸਾਹਿਬ ਸਾਡੇ 'ਚ, ਮੈਂ ਰਿਪੀਟ ਕਰਾਂਗਾ ਕਿ ਉਹ ਸਾਡੇ 'ਚੋਂ ਕਦੇ ਨਹੀਂ ਜਾਣਗੇ। ਉਹ ਸਰੀਰਕ ਤੌਰ ਤੇ ਸਾਡੇ 'ਚ ਨਹੀਂ ਹੈ, ਬਟ ਉਹਨਾਂ ਦੀ ਜਿਹੜੀ ਰੂਹ ਹੈ, ਉਹਨਾਂ ਦੀ ਜਿਹੜੀਆਂ ਉਹਨਾਂ ਦੇ ਕੰਮ।